ਪੰਜਾਬ ਦੇ ਅੰਦਰ ਲਗਭਗ 40 ਲੱਖ ਪਰਿਵਾਰਾਂ ਨੂੰ ਹੁਣ ਮੁਫਤ ਰਾਸ਼ਨ, ਯਾਨੀ ਕਿ ਪਹਿਲਾਂ ਤਾਂ ਜਿਹੜੀ ਕਣਕ ਮਿਲਦੀ ਹੈ ਰਾਸ਼ਨ ਦੇ ਵਿੱਚ, ਪਰ ਹੁਣ ਉਸ ਦੇ ਨਾਲ ਸਰੋਂ ਦਾ ਤੇਲ, ਖੰਡ, ਚਾਹ ਪੱਤੀ ਤੇ ਇਸ ਦੇ ਨਾਲ ਹੀ ਹਲਦੀ ਪਾਊਡਰ ਇਹ ਵੀ ਦਿੱਤੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਤਿਆਰੀ ਕੀ ਇਸ ਬਦਲ ਦੇ ਵਜੋਂ ਕੀਤੀ ਜਾ ਰਹੀ ਹੈ ਕਿ ਰਹਿੰਦੇ ਕਾਰਜਕਾਲ ਦੇ ਦੌਰਾਨ ਜਿੱਥੇ ਬੀਬੀਆਂ ਨੂੰ 1-1 ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ ਸੀ, ਉਹ ਪਿਛਲੇ 4 ਸਾਲਾਂ ਵਿੱਚ ਤਾਂ ਪੂਰਾ ਨਹੀਂ ਹੋਇਆ, ਅਖੀਰਲੇ ਸਾਲ ਵਿੱਚ ਹੋਣਾ ਕਿ ਨਹੀਂ ਹੋਣਾ ਇਸ ਅਗਲੇ ਆਉਣ ਵਾਲੇ ਬਜਟ ਦੇ ਵਿੱਚ ਪਤਾ ਲੱਗ ਜਾਣਾ ਹੈ। ਹਾਲਾਂਕਿ 2 ਤੋਂ 3 ਦਫਾ ਕਿਹਾ ਜਾ ਚੁੱਕਾ ਹੈ ਮੁੱਖ ਮੰਤਰੀ bhagwant mann ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਕਿ ਜਲਦੀ ਹੀ ਅਸੀਂ ਬੀਬੀਆਂ ਨਾਲ ਕੀਤਾ ਹੋਇਆ ਉਹ ਵਾਅਦਾ ਵੀ ਪੂਰਾ ਕਰਾਂਗੇ, ਪਰ ਕੀ ਉਹ ਵਾਅਦਾ ਪੂਰਾ ਨਹੀਂ ਹੋਇਆ ਤੇ ਇਸ ਕਰਕੇ ਪਰਿਵਾਰ ਦੇ ਵਿੱਚ ਜੀਆਂ ਨੂੰ ਜਾਂ ਔਰਤਾਂ ਨੂੰ ਖਾਸ ਕਰਕੇ ਇਸ ਮਸਲੇ ਦੇ ਵਿੱਚ ਕਿ ਰਾਸ਼ਨ ਦੇ ਨਾਲ ਨਾਲ ਇਹ ਸਮੱਗਰੀ ਦੇ ਦਿੱਤੀ ਜਾਵੇ ਤਾਂ ਕਿ ਉਹਨਾਂ ਨੂੰ ਤਸੱਲੀ ਹੋ ਜਾਵੇ, ਚਲੋ ਕਿਸੇ ਵੱਲੋਂ ਤਾਂ ਅਸੀਂ ਸੌਖੇ ਹੋਏ। ਤਾਂ ਹੁਣ ਗਰੀਬ ਪਰਿਵਾਰਾਂ ਨੂੰ ਇਹ ਰਾਸ਼ਨ ਵੰਡਣ ਦੀ ਤਿਆਰੀ ਸੂਬਾ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਇਸ ਦੀ ਵਿਉਂਤਬੰਦੀ ਤਿਆਰ ਕੀਤੀ ਜਾ ਰਹੀ ਹੈ। ਪੰਜਾਬੀ ਜਾਗਰਣ ਦੇ ਸੀਨੀਅਰ ਪੱਤਰਕਾਰ ਇੰਦਰਪ੍ਰੀਤ ਸਿੰਘ ਦੀ ਰਿਪੋਰਟ ਦੱਸਦੀ ਹੈ ਕਿ ਇਸ ਮਾਮਲੇ ਦੇ ਵਿੱਚ ਸਰਕਾਰ ਨੇ ਕੀ ਕੁਝ ਦੇਣ ਦੀ ਜਿਹੜੀ ਹੈ ਤਿਆਰੀ ਕਰ ਲਈ ਹੈ ਔਰ ਇਸ ਦੇ ਵਿੱਚ ਕਦੋਂ ਤੋਂ ਇਹ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕੀਤੀ ਜਾਣੀ ਹੈ। ਔਰ ਪੰਜਾਬ ਸਰਕਾਰ ਨੇ ਇਹ ਵੀ ਵਿਉਂਤ ਬਣਾਈ ਹੈ ਕਿ ਸਾਲ ਦੇ ਵਿੱਚ 4 ਵਾਰ ਇਹ ਰਾਸ਼ਨ ਦਿੱਤਾ ਜਾਏਗਾ, ਜਿਸ ਦੇ ਵਿੱਚ 5 ਕਿਲੋ ਕਣਕ ਪ੍ਰਤੀ ਮਹੀਨਾ ਜਿਹੜੀ ਜੀ ਨੂੰ ਦਿੱਤੀ ਜਾਂਦੀ ਹੈ, ਉਸ ਦੇ ਨਾਲ ਨਾਲ 2 ਕਿਲੋ ਖੰਡ, ਚਾਹ ਪੱਤੀ ਤੇ ਨਾਲ ਹੀ ਕੁਝ ਹਲਦੀ ਦਾ ਪਾਊਡਰ ਇਹ ਵੀ ਦਿੱਤੇ ਜਾਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ। ਹਾਲਾਂਕਿ ਇੱਥੇ ਜ਼ਿਕਰ ਕਰਨਾ ਬਣਦਾ ਹੈ, ਜਦੋਂ ਕਾਂਗਰਸ ਸਰਕਾਰ ਨੇ ਮੈਨੀਫੈਸਟੋ ਜਾਰੀ ਕੀਤਾ ਤਾਂ ਉਸ ਦੇ ਵਿੱਚ ਵੀ ਇਹ ਗੱਲਾਂ ਪਾਈਆਂ, ਹੋਰਨਾਂ ਪਾਰਟੀਆਂ ਨੇ ਵੀ, ਸ਼੍ਰੋਮਣੀ ਅਕਾਲੀ ਦਲ ਭਾਜਪਾ ਸਰਕਾਰ ਵੇਲੇ ਵੀ ਇੱਕ ਵਾਰੀ ਇਹ ਸ਼ੁਰੂਆਤ ਕੀਤੀ ਗਈ ਸੀ, ਪਰ ਕਾਮਯਾਬ ਨਹੀਂ ਸੀ ਹੋ ਸਕੀ ਇਹ ਸਕੀਮ। ਤਾਂ ਹੁਣ ਅਨਾਜ ਦੇ ਨਾਲ ਨਾਲ ਇਹ ਚੀਜ਼ਾਂ ਦੇਣ ਦੀ ਜਿੱਥੇ ਤਿਆਰੀ ਕੀਤੀ ਗਈ ਹੈ। ਹਾਲਾਂਕਿ ਮੁਫਤਖੋਰੀ ਦੇ ਮਸਲੇ ਦੇ ਵਿੱਚ ਪਹਿਲਾਂ ਬੜੀ ਸਿਆਸਤ ਹੁੰਦੀ ਰਹੀ ਹੈ ਔਰ ਬੁੱਧੀਜੀਵੀ ਤੇ ਵਿਦਵਾਨ ਇਹ ਵੀ ਦੱਸਦੇ ਨੇ ਕਿ ਜਿਹੜਾ ਇਹ ਮੁਫਤ ਦੀਆਂ ਸਕੀਮਾਂ ਦੇ ਕੇ ਵਾਧੂ ਭਾਰ ਪਾਇਆ ਜਾ ਰਿਹਾ, ਇਸ ਦੇ ਨਾਲ ਸੂਬੇ ਦੀ ਵਿੱਤੀ ਹਾਲਤ ਹੋਰ ਪਤਲੀ ਹੁੰਦੀ ਜਾ ਰਹੀ ਹੈ। ਹੁਣ ਇਹ ਜਿਹੜਾ ਮੁਫਤ ਰਾਸ਼ਨ ਦੇਣ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ, ਇਸ ਦੇ ਨਾਲ ਕਿੰਨਾ ਬੋਝ ਵਧੇਗਾ, ਜਾਂ ਖੰਡ, ਚਾਹ ਪੱਤੀ, ਹਲਦੀ ਪਾਊਡਰ ਜਾਂ ਸਰੋਂ ਦਾ ਤੇਲ, ਇਹ ਸਾਰੀ ਸਮੱਗਰੀ ਦਾ ਪ੍ਰਬੰਧ ਪੰਜਾਬ ਸਰਕਾਰ ਕਿਵੇਂ ਕਰੇਗੀ, ਇਹ ਸਾਰੇ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਨੇ। ਔਰਤਾਂ ਨੂੰ ਹਰ ਮਹੀਨੇ 1000 ਰੁਪਈਆ ਦੇਣ ਦੇ ਵਾਅਦੇ ਨੂੰ ਤਾਂ ਪੂਰਾ ਨਹੀਂ ਕੀਤਾ ਫਿਲਹਾਲ ਸਰਕਾਰ ਨੇ, ਪਰ aam aadmi party ਦੀ ਸਰਕਾਰ ਨੇ ਹੁਣ ਇਸ ਬਦਲ ਦੇ ਵਿੱਚ ਪਲਾਨ B ਤਿਆਰ ਕਰ ਲਿਆ। ਇਹ ਵੀ ਕਿਹਾ ਗਿਆ ਕਿ ਇਸ ਦੇ ਤਹਿਤ ਪੰਜਾਬ ਦੇ 40 ਲੱਖ ਉਹਨਾਂ ਪਰਿਵਾਰਾਂ ਨੂੰ ਇਸ ਖੇਤਰ ਵਿੱਚ ਲਿਆਂਦਾ ਜਾਣਾ ਹੈ ਕਿ ਪ੍ਰਤੀ ਵਿਅਕਤੀ ਹਰ ਮਹੀਨੇ 5 ਕਿਲੋ ਕਣਕ ਦਿੱਤੀ ਜਾਂਦੀ ਹੈ। ਹੁਣ ਕਣਕ ਦੇ ਨਾਲ ਨਾਲ 1 ਲੀਟਰ ਸਰੋਂ ਦਾ ਤੇਲ, 2 ਕਿਲੋ ਖੰਡ, 1 ਕਿਲੋ ਚਾਹ ਪੱਤੀ, 2 ਕਿਲੋ ਦਾਲ ਤੇ ਨਾਲ ਹੀ 200 ਗ੍ਰਾਮ ਹਲਦੀ ਦਿੱਤੇ ਜਾਣ ਦੀ ਯੋਜਨਾ ਪੰਜਾਬ ਸਰਕਾਰ ਨੇ ਉਹਨਾਂ ਪਰਿਵਾਰਾਂ ਨੂੰ ਦੇਣ ਦੀ ਤਿਆਰੀ ਕਰ ਲਈ ਹੈ। ਸਰਕਾਰ ਨੂੰ ਇਸ ਨੂੰ ਅਗਲੇ ਸਾਲ ਲਾਗੂ ਕਰਨ ਦੇ ਵਿਚਾਰ ਕਰ ਰਹੀ ਹੈ। ਯੋਜਨਾ ਹਰ ਤਿਮਾਹੀ ਅਪ੍ਰੈਲ, ਜੁਲਾਈ, ਅਕਤੂਬਰ ਤੇ ਦਸੰਬਰ 'ਚ ਕਣਕ ਦੇ ਨਾਲ ਨਾਲ ਇਹ ਰਾਸ਼ਨ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਯੋਜਨਾ ਅਪ੍ਰੈਲ 2026 ਤੋਂ ਲਾਗੂ ਕਰਨ ਦਾ ਵਿਚਾਰ ਹੈ। ਇਸ ਤੇ ਲਗਭਗ 1000 ਕਰੋੜ ਰੁਪਏ ਦਾ ਖਰਚ ਆਉਣਾ ਹੈ ਤੇ ਇਸ ਦੀ ਵਿਵਸਥਾ ਮਾਰਚ ਮਹੀਨੇ 'ਚ ਪੇਸ਼ ਹੋਣ ਵਾਲੇ ਬਜਟ ਵਿੱਚ ਕੀਤੀ ਜਾ ਸਕਦੀ ਹੈ। ਇਸ ਖਬਰ ਦੇ ਮੁਤਾਬਕ ਇਹ ਵੀ ਸੂਤਰਾਂ ਦਾ ਕਹਿਣਾ ਹੈ ਕਿ ਮੁੱਖ ਸਕੱਤਰ KAP Sinha ਇਸ ਯੋਜਨਾ ਨੂੰ ਲੈ ਕੇ ਸ਼ੁੱਕਰਵਾਰ ਨੂੰ aam aadmi party ਦੇ ਰਾਸ਼ਟਰੀ ਕਨਵੀਨਰ arvind kejriwal ਨਾਲ ਗੱਲ ਕਰਨਗੇ, ਤਾਂ ਜੋ ਕੱਲ ਪੰਜਾਬ ਜੋ ਆ ਰਹੇ ਨੇ। ਹਾਲਾਂਕਿ ਅਜੇ ਇਸ ਗੱਲ ਦੀ ਜਾਣਕਾਰੀ ਨਹੀਂ ਮਿਲ ਸਕੀ ਕਿ arvind kejriwal Punjab ਕਿਉਂ ਆ ਰਹੇ ਨੇ। aam aadmi party ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਲੋਕਾਂ ਨੂੰ 300 ਯੂਨਿਟ ਮੁਫਤ ਬਿਜਲੀ ਸਮੇਤ ਕਈ ਗਰੰਟੀਆਂ ਦਿੱਤੀਆਂ ਸਨ। ਉਹਨਾਂ ਚੋਂ ਇੱਕ ਗਰੰਟੀ ਔਰਤਾਂ ਨੂੰ ਹਰ ਇੱਕ ਮਹੀਨੇ 1000 ਰੁਪਈਆ ਦੇਣ ਦੀ ਵੀ ਕੀਤੀ ਗਈ, ਪਰ ਲੋਕ ਸਭਾ ਚੋਣਾਂ 'ਚ ਵੀ ਮੁੱਖ ਮੰਤਰੀ bhagwant mann ਨੇ ਕਿਹਾ ਕਿਉਂਕਿ ਗਰੰਟੀ ਪੂਰੀ ਹੋਣ 'ਚ ਦੇਰ ਹੋ ਗਈ ਹੈ, ਇਸ ਲਈ ਉਹਨਾਂ ਨੂੰ 1100 ਰੁਪਏ ਦਿੱਤੇ ਜਾਣਗੇ, ਪਰ 1000 ਰੁਪਈਆ ਵੀ ਨਹੀਂ ਤੇ 1100 ਰੁਪਈਆ ਵੀ ਪ੍ਰਤੀ ਮਹੀਨਾ ਹੁਣ ਤੱਕ ਨਹੀਂ ਦਿੱਤਾ ਗਿਆ। ਹੁਣ ਇਸ ਖਬਰ ਦੇ ਮੁਤਾਬਕ ਕਿ ਮੁੱਖ ਸਕੱਤਰ ਜੋ ਪੰਜਾਬ ਦੇ ਨੇ KAP Sinha, senior IAS ਅਧਿਕਾਰੀ, ਉਹ arvind kejriwal ਨੂੰ ਵੀ ਇਸ ਸਕੀਮ ਤੋਂ ਜਾਣੂ ਕਰਵਾਉਣਗੇ ਕਿ ਅਸੀਂ 2026 ਤੋਂ ਜਿਹੜਾ ਉਸ 26 ਤੋਂ 27 ਦਾ ਜਿਹੜਾ ਸਾਲ ਹੋਏਗਾ, ਉਸ ਦੇ ਵਿੱਚ ਅਸੀਂ ਕਣਕ ਦੇ ਨਾਲ ਨਾਲ ਕੀ ਕੀ ਲੋਕਾਂ ਨੂੰ ਦੇਣ ਜਾ ਰਹੇ ਹਾਂ। ਹੁਣ ਇਸ ਦਾ ਪ੍ਰਬੰਧ ਕਰਨ ਦੇ ਲਈ ਲਗਭਗ 1000 ਕਰੋੜ ਰੁਪਈਆ ਅਨੁਮਾਨਿਤ ਖਰਚਾ ਦੱਸਿਆ ਗਿਆ। ਉਸ ਦਾ ਪ੍ਰਬੰਧ ਸਰਕਾਰ ਬਜਟ ਦੇ ਵਿੱਚ ਕਿਵੇਂ ਕਰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਸ ਦਾ ਮਤਲਬ ਸਾਫ਼ ਹੈ ਕਿ ਜੇ ਕਿਉਂਕਿ 2026 ਦਾ ਇਸ ਰਹਿੰਦੇ ਕਾਰਜਕਾਲ ਦੇ ਵਿੱਚ ਜਿਹੜਾ ਇੱਕੋ ਬਜਟ ਰਹਿ ਗਿਆ ਪੇਸ਼ ਹੋਣ ਵਾਲਾ, ਜਿਹੜਾ ਪੂਰਾ ਮੁਕੰਮਲ ਸਾਲ ਦਾ ਬਜਟ ਹੋਣਾ ਹੈ, ਉਸ ਦੇ ਵਿੱਚ ਜੇਕਰ ਇਹ ਵਾਅਦਾ ਪੂਰਾ ਨਹੀਂ ਕੀਤਾ ਜਾਂਦਾ ਕਿ ਬੀਬੀਆਂ ਨੂੰ 1000 ਰੁਪਈਆ ਦਿੱਤਾ ਜਾਏਗਾ, ਉਸ ਦੇ ਬਦਲੇ ਵਿੱਚ ਇਹ ਸਕੀਮ ਲਿਆਂਦੀ ਜਾਂਦੀ ਹੈ, ਤਾਂ ਕੀ ਪੰਜਾਬ ਦੇ ਲੋਕ ਖੁਸ਼ ਹੋ ਜਾਣਗੇ? ਕੀ ਬੀਬੀਆਂ ਨੂੰ ਵੀ ਤਸੱਲੀ ਹੋ ਜਾਏਗੀ, ਜਾਂ ਇਹਨਾਂ ਪਰਿਵਾਰਾਂ ਦੇ ਜੀ ਇਸ ਗੱਲ ਨੂੰ ਲੈ ਕੇ ਤਸੱਲੀ ਤੇ ਸੰਤੁਸ਼ਟੀ ਪ੍ਰਗਟ ਕਰਨਗੇ ਕਿ ਚਲੋ ਉਹ 1000 ਰੁਪਈਆ ਜਾਂ 1100 ਰੁਪਈਆ ਪ੍ਰਤੀ ਮਹੀਨਾ ਨਹੀਂ ਆਇਆ ਤਾਂ ਘੱਟੋ ਘੱਟ ਰਾਸ਼ਨ ਦੇ ਨਾਲ ਸਰੋਂ ਦਾ ਤੇਲ, ਖੰਡ, ਪੱਤੀ ਤੇ ਦਾਲਾਂ ਨੇ ਜਿਹੜੀਆਂ ਉਹ ਸਾਨੂੰ ਘੱਟੋ ਘੱਟ ਮਿਲ ਗਈਆਂ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਭਾਜਪਾ ਸਰਕਾਰ ਦੇ ਵੇਲੇ ਕਣਕ ਦੇ ਨਾਲ ਨਾਲ ਦਾਲ ਹੈ ਜਿਹੜੀ ਉਹ ਵੀ ਦਿੱਤੀ ਜਾਂਦੀ ਰਹੀ ਹੈ ਔਰ ਇਹ ਯੋਜਨਾ 2007 ਚ ਅਕਾਲੀ ਭਾਜਪਾ ਸਰਕਾਰ ਨੇ ਸ਼ੁਰੂ ਹੀ ਕੀਤੀ ਸੀ, ਜਿਸ 'ਚ ਉਹਨਾਂ ਨੇ ਉਸ ਜਿਹੜਾ 4 ਰੁਪਏ ਕਿਲੋ ਆਟਾ ਤੇ 20 ਰੁਪਏ ਕਿਲੋ ਦਾਲ ਦੇਣ ਦੀ ਗੱਲ ਕੀਤੀ ਸੀ। ਹਾਲਾਂਕਿ ਉਹ ਆਪਣੇ 10 ਸਾਲ ਦੇ ਕਾਰਜਕਾਲ ਦੇ ਜ਼ਿਆਦਾਤਰ ਸਮੇਂ 'ਚ ਇਸ ਯੋਜਨਾ ਨੂੰ ਸਹੀ ਢੰਗ ਨਾਲ ਲਾਗੂ ਨਹੀਂ ਸੀ ਕਰ ਸਕੇ। ਇਸ ਯੋਜਨਾ ਦੇ ਕਾਰਨ ਮਾਰਕਫੈਡ, ਪਨਸਪ ਵਰਗੀਆਂ ਏਜੰਸੀਆਂ ਤੇ ਕਰੋੜਾਂ ਰੁਪਏ ਦਾ ਵਿੱਤੀ ਭਾਰ ਪਹਿਲਾਂ ਹੀ ਪੈ ਗਿਆ ਸੀ, ਜਿਸ ਤੋਂ ਇਹ ਏਜੰਸੀਆਂ ਅੱਜ ਵੀ ਨਿਜਾਤ ਨਹੀਂ ਪਾ ਸਕੀਆਂ ਔਰ ਪਨਸਪ ਤੇ ਇਸ ਸਮੇਂ 900 ਕਰੋੜ ਰੁਪਏ ਦੇ ਕਰਜ਼ੇ ਦੇ ਵਿੱਚ ਫਸੀ ਹੋਈ ਹੈ। ਉਸ ਨੂੰ ਇਸ ਕਰਜ਼ੇ ਤੇ ਹਰ ਮਹੀਨੇ 5.25 ਕਰੋੜ ਰੁਪਏ ਵਿਆਜ ਦੇਣਾ ਪੈ ਰਿਹਾ ਹੈ। ਹੁਣ ਨਵੇਂ ਸਿਰੇ ਤੋਂ 1000 ਕਰੋੜ ਰੁਪਏ ਦਾ ਭਾਰ ਕੌਣ ਚੁੱਕੇਗਾ, ਇਸ ਨੂੰ ਲੈ ਕੇ ਅਜੇ ਤੱਕ ਕੁਝ ਵੀ ਤੈਅ ਨਹੀਂ ਹੋਇਆ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਸਰਕਾਰ ਨੇ ਜੇਕਰ ਵਾਕਈ ਇਸ ਪਲਾਨ B ਨੂੰ ਲਾਗੂ ਕਰਨ ਦਾ ਸੋਚ ਲਿਆ ਜਾਂ ਤਿਆਰੀ ਵਿੱਢ ਲਈ ਹੈ, ਤਾਂ ਕੀ ਤਿਆਰੀ ਵਿੱਚ ਕਾਮਯਾਬ ਹੋ ਜਾਣਗੇ? ਤੁਹਾਡਾ ਕੀ ਮੰਨਣਾ, ਤੁਸੀਂ ਸਰਕਾਰ ਨੂੰ ਕੀ ਸੁਝਾਅ ਦੇਣਾ ਚਾਹੋਗੇ? ਆਪਣੇ ਆਪਣੇ ਸੁਝਾਅ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।